Tehlka Punjab TV ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web TV news channel Tehlka Punjab TV ਤੇ ਮੈਂ ਹਾਂ ਤੁਹਾਡਾ Raj Kumar Arora.
ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੇ ਲਈਆਂ ਪਾ। ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੇ ਲਈਆਂ ਪਾ। ਉਹ ਆਵੇ ਮੁੰਡਿਆਰੇ ਨੀ ਤੂੰ ਪਾਈ ਜਾਵੇਂ ਬੋਲੀਆਂ, ਇੰਨਾ ਤੈਨੂੰ ਨੱਚਣ ਦਾ ਚਾਅ ਨੀ ਮਜਾਜਣੇ, ਇੰਨਾ ਤੈਨੂੰ ਨੱਚਣ ਦਾ ਚਾਅ। ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੇ ਲਈਆਂ ਪਾ ਨੀ ਮਜਾਜਣੇ, ਇੰਨਾ ਤੈਨੂੰ ਨੱਚਣ ਦਾ ਚਾਅ। ਦੁੱਧ ਨਾਲੋਂ ਚਿੱਟੀ ਐ ਨੀ ਗੋਰਾ ਗੋਰਾ ਮੁਖ ਤੇਰਾ, ਚੰਨ ਦਾ ਭੁਲੇਖਾ ਆ ਪਾ ਨੀ ਮਜਾਜਣੇ, ਇੰਨਾ ਤੈਨੂੰ ਨੱਚਣ ਦਾ ਚਾਅ। ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੇ ਲਈਆਂ ਪਾ ਨੀ ਮਜਾਜਣੇ, ਇੰਨਾ ਤੈਨੂੰ ਨੱਚਣ ਦਾ ਚਾਅ।
ਤੇ ਕਹਿੰਦੇ ਸਾਨੂੰ ਵੀ ਤੁਰਨਾ ਸਿਖਾ। ਮੈਂ ਜੇ ਨਜ਼ਰਾਂ ਭਰ ਕੇ ਵੇਖ ਲਾਂ ਤੇ ਮੁੰਡੇ ਰੋਕ ਲੈਂਦੇ ਨੇ ਸਾਹ।
ਹਾਂਜੀ, ਤਾੜੀਆਂ ਤਾੜੀਆਂ।
ਤਾੜੀਆਂ ਮਾਰ ਦਿਓ ਜੀ। ਪੈਸੇ ਤਾਂ ਤੁਸੀਂ ਦੇਣੇ ਨਹੀਂ ਹੈਗੇ ਨਾ, ਉੱਪਰ ਆ ਕੇ ਸੁੱਟਣੀ ਹੈ। ਤਾੜੀਆਂ ਤਾਂ ਮਾਰ ਦਿਓ, ਐਡਾ ਪਿੰਡ ਵਾ। ਹਾਂਜੀ, 10 ਰੁਪਏ ਸਾਡੇ ਵੀਰ ਜੀ, 20 ਰੁਪਏ ਮੋਟੇ ਦੇ ਨਾਂ ਤੇ, ਜਿਹੜਾ ਪਿੱਛੇ ਕਹਿੰਦੇ ਖੜਾ ਕੰਧ ਕੋਲ ਮੋਟੇ ਦੇ, ਸਾਡੇ ਸਰਦਾਰ ਸਾਹਿਬ ਜੀ ਗੱਜੇ ਵੀਰ ਦੇ ਨਾਂ ਤੇ। ਤੇ ਹੋਰ 10 ਰੁਪਏ ਪੀਰ ਦੇ ਨਾਂ ਤੇ ਸਾਡੇ ਪਾਠ ਦਮਨ ਕਰਦੇ ਨੇ। ਹੋਰ 10 ਰੁਪਏ ਬਾਬਾ ਜੀ ਦੇ ਨਾਂ ਤੇ। ਹਾਂਜੀ, ਹੋਰ 20 ਰੁਪਏ ਕਾਲਾ ਨਿਊਜ਼ੀਲੈਂਡ ਵਾਲੇ ਭਾਈ ਭਰਾ ਦੇ, ਕਾਲਾ ਨਿਊਜ਼ੀਲੈਂਡ ਵਾਲੇ ਜੀ ਸਾਡੇ ਪਾਠ ਦਮਨ ਕਰਦੇ ਨੇ। ਜੱਟ।
ਹਾਂਜੀ, ਹੋਰ 100 ਰੁਪਈਆ ਪਿਆਰਾ ਸਿੰਘ ਸਿੰਘ ਦੇ ਨਾਂ ਤੇ, ਬਾਬਾ ਜੀ ਨਾਂ ਤੇ ਨੂੰ ਸਾਡੀ ਦੇ ਨਾਂ ਤੇ ਪਿਆਰਾ ਸਿੰਘ ਜੀ ਸਾਡੀ ਪਾਰਟੀ ਦਾ ਮਾਣ ਕਰਦੇ ਨੇ 100 ਰੁਪਈਆ, ਬੜੀ ਮਿਹਰਬਾਨੀ। ਹੋਰ ਸੁਖਦੇਵ ਸਿੰਘ ਜੀ 50 ਰੁਪਈਏ ਨੌ ਗਜ਼ਾ ਪੀ ਸਰਕਾਰ ਦੇ ਨਾਂ ਤੇ ਸਾਡੀ ਪਾਰਟੀ ਦਾ ਮਾਣ ਕਰ ਰਹੇ ਨੇ। ਮੈਂ ਸੁਖਦੇਵ ਜੀ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੀ ਹਾਂ, ਬੜੀ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਹਾਂਜੀ, ਬਹੁਤ ਸਾਰੀ ਬੇਨਤੀ ਆ ਮਨਿੰਦਰ ਜੀ ਸੋਫੀ।
ਠੇਂਗਾ ਵਿਖਾ ਕੇ ਆ ਗਈ। ਕੁੜੀਓ ਨੀ ਮੁੰਡਿਆਂ ਦੀ ਢਾਣੀ, ਓਏ ਲੱਟੂ ਹੋ ਗਈ ਖਸਮਾਂ ਖਾਣੀ। ਹਾਂ, ਕੁੜੀਓ ਨੀ ਮੁੰਡਿਆਂ ਦੀ ਢਾਣੀ, ਲੱਟੂ ਹੋ ਗਈ, ਦਿਲ ਲੈ ਜਾ ਲੈ ਜਾ ਹੋ ਗਈ, ਬਹਿ ਜਾ ਬਹਿ ਜਾ ਹੋ ਗਈ, ਬਹਿ ਜਾ ਬਹਿ ਜਾ ਹੋ ਗਈ, ਲੈ ਜਾ ਲੈ ਜਾ ਹੋ ਗਈ, ਲੈ ਜਾ ਲੈ ਜਾ ਹੋ ਗਈ। ਕੋਈ ਕਹਿੰਦਾ ਕਿਸ ਦੇ ਕਰਮਾਂ ਨੂੰ ਪਰੀ ਆਕਾਸ਼ੋਂ ਆਈ, ਕੋਈ ਕਹਿੰਦਾ ਕਿਸ ਦੇ ਕਰਮਾਂ ਨੂੰ ਪਰੀ ਆਕਾਸ਼ੋਂ ਆਈ। ਤੁਰਦੀ ਦਾ ਲੱਕ ਗੜਵੇ ਵਰਗਾ, ਖਾ ਗਿਆ ਜਦੋਂ ਹੁਲਾਰਾ ਬਈ, ਫਿਰ ਬਹਿ ਜਾ ਬਹਿ ਜਾ ਹੋ ਗਈ, ਬਹਿ ਜਾ ਬਹਿ ਜਾ ਹੋ ਗਈ, ਲੈ ਜਾ ਲੈ ਜਾ ਹੋ ਗਈ, ਦਿਲ ਲੈ ਜਾ ਲੈ ਜਾ ਹੋ ਗਈ, ਬਹਿ ਜਾ ਬਹਿ ਜਾ ਹੋ ਗਈ, ਬਹਿ ਜਾ ਬਹਿ ਜਾ ਹੋ ਗਈ, ਲੈ ਜਾ ਲੈ ਜਾ ਹੋ ਗਈ, ਲੈ ਜਾ ਲੈ ਜਾ ਹੋ ਗਈ। ਹੱਸ ਹੱਸ ਗੱਲਾਂ ਕਰਦੀ ਵੇ ਕੋਈ ਹੋ ਗਏ ਭੌਰ ਦੀਵਾਨੇ ਵਾਨੇ। ਜਦ ਮੈਂ ਨਜ਼ਰ ਮਿਲਾਈ ਕਹਿੰਦੇ ਹੋ ਗਿਆ ਚਿੱਤ ਕਰਾਰਾ ਬਈ, ਫਿਰ ਬਈ ਫਿਰ ਬਹਿ ਜਾ ਬਹਿ ਜਾ ਹੋ ਗਈ, ਬਹਿ ਜਾ ਬਹਿ ਜਾ ਹੋ ਗਈ, ਲੈ ਜਾ ਲੈ ਜਾ ਹੋ ਗਈ, ਦਿਲ ਲੈ ਜਾ ਲੈ ਜਾ ਹੋ ਗਈ, ਬਹਿ ਜਾ ਬਹਿ ਜਾ ਹੋ ਗਈ, ਲੈ ਜਾ ਲੈ ਜਾ ਹੋ ਗਈ। ਚੋਰੀ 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 ਦੁਨੀਆ ਤੋਂ ਫਿਰਦਾ ਅੱਖ ਲੜਾਉਂਦਾ, ਹੱਥੀ ਵਾਲਾ ਸੁੱਖਾ ਵੀ ਕੋਈ ਨਵੀਂ ਸਕੀਮ ਬਣਾਉਂਦਾ। ਓਏ ਹੋਏ, ਹੱਥੀ ਵਾਲਾ ਸੁੱਖਾ।
ਕਿਸੇ ਦੇ ਨਾਂ ਤੇ ਕੋਈ ਗਲਤ ਵੇਲ ਨਾ ਕਰਾਵੇ, ਕਿਉਂਕਿ ਪ੍ਰੋਗਰਾਮ ਬਹੁਤ ਹੀ ਵਧੀਆ ਚੱਲ ਰਿਹਾ ਹੈ। ਸਾਨੂੰ ਇਹ ਵੀਰ ਪੁੱਛਦੇ ਸੀ ਜਦੋਂ ਆਏ ਸੀ ਕਿ ਭਾਜੀ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਰੌਣਕ ਵੀ ਹੁੰਦੀ ਆ। ਮੈਂ ਇਹਨਾਂ ਨੂੰ ਕਿਹਾ, ਮੈਂ ਰੌਣਕ ਦੀ ਕਿਹੜੀ ਗੱਲ ਆ, ਸਾਡੇ ਤਾਂ ਜੋ ਕੋਠੇ ਆ ਕੋਠੇ ਵੀ ਸੰਗਤ ਦੇ ਨਾਲ ਭਰ ਜਾਂਦੇ ਆ, ਇੰਨੀ ਰੌਣਕ ਸਾਡੇ।
ਹੈ ਆ ਕੌਣ ਬਾਜਾਂ ਮਾਰੀ ਜਾਂਦਾ?
ਓ ਤਾਇਆ,
ਉਹ ਆ ਜਾ, ਉਹ ਆ ਜਾ ਪੁੱਤ, ਉਹ ਆ ਜਾ ਪੁੱਤ, ਕੀ ਗੱਲ ਹੋ ਗਈ ਓਏ?
ਤਾਇਆ ਮੱਥਾ ਠੋਕਦਾ
ਮੱਥਾ ਠੋਕਦੇ ਨਹੀਂ ਹੁੰਦਾ ਓਏ, ਮੱਥਾ ਟੇਕਦੇ ਹੁੰਦਾ, ਮੱਥਾ ਟੇਕਦੇ ਹੁੰਦਾ ਕਾਕਾ।
ਹੈ। ਉਹ ਅੱਛਾ ਅੱਛਾ ਜੀ, ਸ਼ੁਰੂ ਤੋਂ ਠੋਕਦੇ ਆਏ ਆ।
ਚੱਲ ਠੋਕਦੇ ਆ।
ਤਾਇਆ ਹੋਰ ਕਿੱਦਾਂ ਵੇ, ਕੀ ਹਾਲ ਆ?
ਗੱਲ ਕੀ ਆ? ਹਾਲ ਚਾਲ ਠੀਕ ਆ, 2-3 ਦਿਨ ਹੋ ਗਏ, ਕਦੀ ਮੇਰੇ ਅੱਗੇ ਕਦੀ ਮੇਰੇ ਪਿੱਛੇ ਘੁੰਮਦਾ।
ਆਹੋ ਆਹੋ
ਕੀ ਗੱਲ ਕੀ ਆ, ਖੁੱਲ ਕੇ ਦੱਸ ਤਾਂ।
ਤਾਇਆ, ਤੈਨੂੰ ਵੀ ਪਤਾ ਹੀ ਆ, ਛੋਟਾ ਜਿਹਾ ਕੰਮ ਆਇਆ, ਕੰਮ
ਛੋਟਾ ਜਿਹਾ ਕੰਮ ਆਇਆ, ਕੋਈ ਕੰਮ ਦਾ ਨਾਂ ਵੀ ਹੋਊਗਾ ਏ।
ਛੋਟਾ ਜਿਹਾ ਕੰਮ ਆ।
ਉਹ ਕੋਈ ਕੰਮ ਹੋਊਗਾ ਤਾਂ ਦੱਸ ਕਿਹੜਾ ਹੈ ਕੰਮ?
ਨਾ ਨਾ, ਛੋਟਾ ਜਿਹਾ ਹੀ ਕੰਮ ਆ ਤਾਇਆ।
ਉਹ ਕਿਹੜਾ ਕੰਮ ਹੋ ਗਿਆ?
ਮੋਰੀ ਦੀ ਇੱਟ ਚੱਕ ਕੇ ਚਵਾਰੇ ਨੂੰ ਲਾ ਦੇ,
ਮੈਂ ਸਮਝਿਆ ਨਹੀਂ ਕੀ ਕਹਿੰਦਾ ਤੂੰ।
ਮੋਰੀ ਦੀ ਇੱਟ ਚੱਕ ਚੱਕ ਕੇ ਚਵਾਰੇ ਨੂੰ ਲਾ ਦੇ।
ਉਹ ਕਿੱਦਾਂ ਓਏ?
ਜਦੋਂ ਆਪਾਂ ਦਿੱਲੀ ਨੂੰ ਗਏ ਸੀਗੇ, ਦਿੱਲੀ ਨੂੰ ਨਹੀਂ ਗਏ ਸੀ ਆਪਾਂ,
ਹੈ? ਓ ਹੋ ਹੋ ਹੋ, ਉਹ ਆਪਣੇ ਵਿਆਹ ਦੀ ਗੱਲ ਤਾਂ ਨਹੀਂ ਕਰਦਾ ਤੂੰ?
ਤਾਂ ਹੋਰ ਮੈਂ ਆਪਣੇ 16ਵੇਂ ਦੀ ਗੱਲ ਕਰਦਾ।
ਉਹ ਤੇਰਾ ਵਿਆਹ ਤਾਂ ਕਾਕਾ ਮੈਂ ਕਰ ਦਵਾਂ ਅੱਜ, ਪਰ ਤੇਰੀਆਂ ਹਰਕਤਾਂ ਨਹੀਂ ਠੀਕ ਹੈਗੀਆਂ।
ਅੱਛਾ, ਕਿਉਂ, ਮੇਰੀ ਹਰਕਤਾਂ ਨੂੰ ਕੀ ਹੋਇਆ?
ਇੱਕ ਕਦੀ ਤੂੰ ਮੋਟਰਸਾਈਕਲ ਲੈ ਲੈਣਾ ਆ, ਹੈ?
ਆਹੋ ਆਹੋ,
ਤੈਨੂੰ ਪਤਾ ਵੀ ਅੱਜ ਕੱਲ੍ਹ ਦੇ ਹਾਲਾਤ ਕੀ ਚੱਲ ਰਹੇ ਆ, ਮਹਿੰਗਾਈ ਬਹੁਤ ਹੋਈ ਹੋ ਆ,
ਹਾਲਾਤ ਤਾਇਆ ਤੈਨੂੰ ਪਤਾ ਹੀ ਆ। ਆਹੋ,
ਪੈਟਰੋਲ ਮਾਮਾ ਪਵਾ ਨਹੀਂ ਹੁੰਦਾ, ਮੋਟਰਸਾਈਕਲ ਲੈ ਕੇ ਫਿਰਨ ਲੱਗ ਪੈਂਦਾ।
ਮੋਟਰਸਾਈਕਲ ਤੇ ਲੈ ਲਿਆ, ਜਦੋਂ ਭੁੱਖ ਲੱਗਦੀ ਪੈਟਰੋਲ ਦੀ ਟੂਟੀ ਖੋਲ ਕੇ ਪੈਟਰੋਲ ਪੀ ਲਈਦਾ।
ਆਹੋ ਲੈ ਬਸ ਕਾਕਾ, ਤੇਰਾ ਵਿਆਹ ਤਾਂ ਮੈਂ ਕੀਤੀ ਉਹ ਗੱਲ ਤੇਰੀ ਦਿੱਲੀ।
ਦਿੱਲੀ ਕਿਆ ਹੋਇਆ?
ਏਦਾਂ ਕਰਦਾ, ਜੇ ਤੂੰ ਕਾਹਲਾ ਪੈਂਦਾ ਨਾ, ਮੈਂ ਜਾ ਆਵਾਂ ਦਿੱਲੀ ਨੂੰ ਫੇਰ।
ਆਹੋ, ਚੱਲ ਛੇਤੀ ਜਾ ਫੇ,
ਮਰਦਾ ਕਿਉਂ ਜਾਂਦਾ, ਜਾ ਆਉਣਾ ਹੁਣ।
ਜਾਇਆ ਫੇ।
ਮੈਂ ਜਾ ਕੇ ਆਉਣਾ, ਤੇਰਾ ਜੂੜੀ ਸੰਜੋਗ ਲੈ ਕੇ ਆਉਣਾ ਦਿੱਲੀ ਤੋਂ।
ਆਹਾ, ਬੱਲੇ, ਛੇਤੀ ਜਾ।
ਤੇਰਾ ਵਿਆਹ ਹੁਣ ਕਰ ਹੀ ਦੇਣਾ।
ਚੱਲ ਫੇ ਠੀਕ ਆ।
ਮੈਂ ਆਇਆ। ਉਹ ਗੱਲ ਸੁਣ ਮਾਮਾ, ਮੈਨੂੰ ਵਿਆਹ ਲਾਈਓ ਤੇ ਤਾਂ ਕਦੀ ਭਾਪੇ ਦਾ ਵਿਆਹ ਨਹੀਂ ਹੋਇਆ ਸੀ।
ਉਹ ਕਿਆ ਹੋਇਆ ਤਾਇਆ? ਮੇਰੇ ਭਾਪੇ ਦਾ ਵਿਆਹ ਨਹੀਂ ਹੋਇਆ ਤਾਂ ਮੈਂ ਫੇ ਏਡਾ ਵੱਡਾ ਲੈਟਰੀ ਚੋਂ ਨਿਕਲਿਆ ਮੈਂ ਹਰਾਮ ਦਾ ਆ।
ਪਿੱਛੋਂ ਆਇਆ ਸੀ। ਆਹ ਕਾਕਾ ਓਏ, ਯਾਰ ਗੱਲ ਖਰਾਬ ਹੋ ਗਈ ਆ।
ਕਿਆ ਗੱਲ ਹੋਈ ਤਾਇਆ? ਕਿਆ ਹੋਇਆ?
ਯਾਰ ਮੈਂ ਗਿਆ ਸੀ ਤੇਰਾ ਜੂੜੀ ਸੰਜੋਗ ਲੈਣ ਦਿੱਲੀ ਤੋਂ।
ਅੱਛਾ ਅੱਛਾ,
ਕਾਕਾ ਤੇਰਾ ਜੂੜੀ ਸੰਜੋਗ ਤਾਂ ਮਿਲ ਗਿਆ।
ਮਿਲ ਗਿਆ।
ਉਹ ਮਿਲ ਤਾਂ ਗਿਆ, ਗੱਲ ਤਾਂ ਸੁਣ ਲੈ।
ਉਹ ਰਾਜੀ ਦੇ ਕੁੱਤੇ ਦੇ ਪੁੱਤਾ।
ਓਏ ਆ ਜਾ ਦੇ, ਉਹ ਤੇਰਾ ਜੂੜੀ ਸੰਜੋਗ ਲੈ ਕੇ ਮੈਂ ਆਉਂਦਾ ਸੀਗਾ।
ਅੱਛਾ।
ਉਹ ਰਸਤੇ ਵਿੱਚ ਮੈਨੂੰ ਪਿਆਸ ਲੱਗ ਗਈ।
ਤੈਨੂੰ ਲੱਗ ਗਈ ਪਿਆਸ?
ਉਹ ਭਰਾਵਾ ਮੈਂ ਏਦਾਂ ਖੂਹ ਤੇ ਗਿਆ।
ਖੂਹ ਤੇ ਗਿਆ।
ਖੂਹ ਦੇ ਇੱਧਰਲੇ ਪਾਸੇ ਮੈਂ ਇੱਧਰ ਰੱਖਿਆ ਜੂੜੀ ਸੰਜੋਗ।
ਇੱਧਰਲੇ ਪਾਸੇ ਰੱਖਦਾ ਜੂੜੀ ਸੰਜੋਗ।
ਮੈਂ ਲੱਗ ਪਿਆ ਪਾਣੀ ਪੀਣ।
ਤੂੰ ਲੱਗ ਪਿਆ ਪਾਣੀ ਡਾਉਣ।
ਓਏ ਪੀਣ ਪੀਣ ਪਾਣੀ ਪੀਣ ਲੱਗ ਪਿਆ ਭਰਾਵਾ, ਕੋਲ ਡੰਗਰ ਬੰਨੇ ਸੀ ਡੰਗਰ।
ਪਾਣੀ ਪੀਣ। ਅੱਛਾ।
ਉਹ ਭਰਾਵਾ ਜਿਹੜਾ ਤੇਰਾ ਜੂੜੀ ਸੰਜੋਗ ਸੀ, ਉਹ ਭਰਾਵਾ ਕੱਟਾ ਖਾ ਗਿਆ।
ਆਹੋ, ਓਏ ਤਾਂ ਮੇਰੇ ਹੁੰਦੇ ਹੁਣ ਕੱਟਾ ਵਿਆਹਣ ਜਾਊਗਾ?
ਕੀ ਗੱਲ ਹੈ ਓਏ? ਓਏ ਤੂੰ ਹੀ ਜਾਊਗਾ।
ਇੱਥੋਂ ਏਦਾਂ ਕਰ ਫੇ, ਆ 2 ਰੁਪਈਏ ਲੈ ਜਾ।
ਕਿੱਦਾਂ? ਕਾਤੇ ਓਏ?
ਇੱਥੋਂ ਹੱਟੀਓ ਮਿੱਠਾ ਸੋਡਾ ਲੈ ਆ।
ਕਾਤੇ?
ਉਹ ਕੱਟੇ ਨੂੰ ਪੱਠਿਆਂ ਥਾਣੀ ਖਵਾ ਦੇ।
ਚਲ
ਦੇਖੀ ਫੇ ਮਿੰਟ ਤੋਂ ਪਹਿਲਾਂ ਜੂੜੀ ਸੰਜੋਗ ਬਾਹਰ ਆਂਦਾ।
ਜੂੜੀ ਸੰਜੋਗ ਤੋਂ ਬਿਨਾਂ ਹੀ ਤੈਨੂੰ ਵਿਆਹ ਲਿਆਉਣਾ ਕਾਕਾ। ਐਦਾਂ ਕਰ, ਕਾਕਾ ਤੇ ਹੁਣ ਮਾਈਆਂ ਲਵਾ ਲਾ।
ਏਦਾਂ ਕਰ ਮਾਈਆਂ ਲਾਣਾ,
ਮਾਈਆਂ ਲਵਾ ਲਾ ਤਾਂ ਚੱਲੀਏ ਫਿਰ ਆਪਾਂ ਤੈਨੂੰ ਵਿਆਹਣ।
ਚਾਹੇ ਸੱਚੀ ਆਪਣੇ ਸ਼ਗਨ ਸ਼ੁਗਨ ਵੀ ਕਰ ਲਈਏ।
ਉਹ ਆਹੋ ਆ ਸ਼ਗਨ ਤੂੰ ਆਪਣੇ ਸ਼ਗਨ ਕਰਨੇ ਆਪਾਂ।
ਆਹੋ।
ਨੀ ਕੁੜੇ 500।
ਨੀ ਹਾਂ ਕਰਤਾਰੀਏ, ਕੀ ਗੱਲ?
ਨੀ ਗੱਲ ਸੁਣ ਮੇਰੀ।
ਹਾਂ ਦੱਸ ਕੀ ਗੱਲ?
ਨੀ ਆਪਣੇ ਘੁੱਦੇ ਦਾ ਫੇਰ ਵਿਆਹ ਆ।
ਨੀ ਕੁੱਤੇ ਦਾ ਵਿਆਹ ਨੀ ਉਹਨੂੰ ਕੌਣ ਲੱਗਾ ਕੁੜੀ ਦੇਣ?
18ਵੀਂ ਵਾਰ। ਨੀ ਮੇਰੀ ਗੱਲ ਸੁਣ ਕੰਜਰੀਏ, ਮਸੀਂ ਬਹਾਨੇ ਬੂਨੇ ਪਾ ਕੇ ਤਾਂ ਉਹਦਾ ਰਿਸ਼ਤਾ ਆਪਾਂ ਫਿੱਟ ਕੀਤਾ।
ਪਹਿਲਾਂ ਤਾਏ ਬਾਪ ਨੂੰ ਪੁੱਛਿਆ।
ਅੱਛਾ ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਨਾ ਕਰ। ਆਪਾਂ ਏਦਾਂ ਕਰਦੇ ਆਂ, ਸ਼ਗਨ ਵਿਹਾਰ ਕਰ ਲੈਂਦੇ ਆ, ਪਹਿਲਾਂ ਚੌਂਕ ਪੂਰ ਲਵੋ।
ਨਹੀਂ ਚਲੋ ਦਬ ਦਬ ਕਰ ਲਓ, ਕਾਲੀ ਬਹੁਤ ਮੀਂਹ ਮੋਹ ਆਉਣ ਲੱਗਾ।
ਬੀਬੀ ਕੀ ਕੁਛ ਮੰਗਦੀ, ਪਰ ਬੀਬੀ ਕੀ ਕੁਛ ਮੰਗਦੀ, ਚੌਂਕਾ ਭਰਦੀ ਬੀਬੀ ਕੀ ਕੁਛ ਮੰਗਦੀ, ਬੀਬੀ ਕੀ ਕੁਛ ਮੰਗਦੀ, ਚੌਂਕਾ ਭਰਦੀ ਬੀਬੀ ਨੱਥ ਚੂੜਾ ਮੰਗਦੀ,
ਚੌਂਕਾ ਚੌਂਕਾ ਭਰਦੀ ਚੌਂਕਾ ਭਰਦੀ ਨੀ ਬੀਬੀ ਖੁੱਲੀ ਡੰਡਾ ਮੰਗਦੀ।
ਬਿਮਾਰੀ ਪੈਣੀ ਆ।
ਮੰਗਦੀ, ਚੌਂਕਾ ਭਰਦੀ ਬੀਬੀ ਸਿਰ ਸਾਲੂ ਮੰਗਦੀ,
ਚੌਂਕਾ ਭਰਦੀ ਬੀਬੀ ਸਿਰ ਸਾਲੂ ਮੰਗਦੀ।
ਆਖੇ ਨਾ ਸਕਦੇ ਬਾਵਲ ਸਧਰਮੀ,
ਆਖੇ ਨਾ ਸਤ ਮੇਰਾ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web TV news channel Tehlka Punjab TV.in।